ਕਿਸੇ ਜਿਹੜੇ ਕਿਸਾਨ ਅੰਦੋਲਨ ਚੱਲ ਰਿਹਾ ਕੀ ਕਹਿਣਾ ਚਾਹੁੰਦੇ ਆ ਵਾਇਦ ਰਜੀਤ ਖਾਲਸਾ ਵਾਇਦ ਰਜੀਤ ਜੀ ਖਤੇ ਕਿਸਾਨ ਆਪਣਾ ਹਾਕਮ ਮੰਗ ਮੰਗ ਕੇ ਥੱਕ ਗਏ ਆ ਸਰਕਾਰਾਂ ਨੇ ਵੈਧੇ ਕਰਕੇ ਤੇ ਬਿਕਰੀਆਂ ਅਖੀਰ ਉਹਨਾਂ ਨੂੰ ਬੀੜਾ ਫਿਰ ਚੁਕਣਾ ਪਿਆ ਤੇ ਉਹਦੇ باوجود ਵੀ ਸਰਕਾਰਾਂ ਨੇ ਨੇ ਹੱਥੇ ਸ਼ਾਂਤ ਲਈ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਇਹ ਕਿੱਥੇ ਸਾਡੇ ਦੇਸ਼ ਦਾ ਕਰੋਨਾ ਆ ਐਵੇਂ ਨਹੀਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਪਾਵਨ ਬਾਣੀ ਤੇ ਰਾਜੀ ਸੀ ਮੁਕੱਦਮ ਕਿੱਥੇ ਜਾਏ ਜਗਾਏ ਨੂੰ ਬੈਠੇ ਸੁਤੇ ਚਾ ਕਰਨੇ ਹੰਦਾ ਪੈ ਲਖਾਓ ਰਤ ਪੇਤ ਸੁਤੇ ਹੋ ਚੜ ਜਾਓ ਵੱਡੇ ਵੱਡੇ ਸਰਮਾਇਦਾਰਾਂ ਦਾ ਇਹ ਕਰਜ਼ਾ ਮਾਫ ਕਰ ਰਹੇ ਆ ਤੇ ਕਿਸਾਨਾਂ ਦਾ ਕਰਜ਼ਾ ਮਾਫ ਕਰਨ ਲੱਗੇ ਇਹਨਾਂ ਨੂੰ ਕੀ ਪ੍ਰੋਬਲਮ ਆਉਂਦੀ ਹੈ ਕਿਉਂਕਿ ਸਰਕਾਰ ਤੇ ਜਿਹੜੀ ਏਕ-ਇਕ ਵੋਟ ਦੇ ਨਾਲ ਜਨਤਾ ਦੀ ਵੋਟ ਨਾਲ ਬਣੀ ਹੈ ਸਰਕਾਰ ਜਿਹੜੀ ਆ ਉਹ ਵਾਰਡ ਹੁੰਦੀ ਆ ਤੇ ਜੇ ਵਾਰਡ ਹੀ ਖੇਤ ਨੂੰ ਖਾਣ ਲੱਗ ਪਵੇ ਪਰ ਬਾਰਲੇ ਬਲਹਾਰਨੇ ਜਾਈਏ ਉਹਨਾਂ ਕਿਸਾਨਾਂ ਤੋਂ ਜਿਨ੍ਹਾਂ ਨੇ ਏਡੇ ਵੱਡੇ ਹੌਸਲੇ ਕਰਕੇ ਫਿਰ ਦਿੱਲੀ ਵੱਲ ਨੂੰ ਮੂੰਹ ਕੀਤਾ ਜਦੋਂ ਕਿ ਕਈ ਸਾਡੇ ਵੀਰ ਅਜੇ ਵੀ ਉਹਨਾਂ ਦੇ ਨਾਲ ਕਹਿ ਰਹੇ ਕਿ ਅਸੀਂ ਉਹਨਾਂ ਦੇ ਨਾਲ ਸਹਿਮਤ ਨਹੀਂ ਆ ਪਰ ਬੜੀ ਵੱਡੀ ਗੱਲ ਆ ਕਿ ਸਿੱਧਾ ਜਾ ਕੇ ਸੈਂਟਰ ਦੇ ਰਸਤੇ ਬੰਦ ਕੀਤੇ ਸਰਕਾਰਾਂ ਨੇ ਕਾਨੂੰਨ ਦੀਆਂ ਧੱਲੀਆਂ ਉਡਾਈਆਂ ਪਰ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਨੇ ਜਿਹੜਾ ਹੈ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਤੇ ਇਸ ਸੰਘਰਸ਼ ਦੇ ਵਿੱਚ ਉਹਨਾਂ ਆਪਣੇ ਆਪ ਨੂੰ ਜਿਹੜਾ ਹੈ ਉਹ ਸ਼ਾਮਿਲ ਕੀਤਾ ਸਮੇਂ ਦੀ ਇਹ ਸਰਕਾਰਾਂ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਪਵੇਗਾ ਕਿਉਂਕਿ ਇਹ ਇਕੱਲੇ ਪੰਜਾਬ ਨਾਲ ਨਹੀਂ ਘਟਿੰਟੀਆਂ ਨਾਲ ਭਾਵੇਂ ਕੋਈ ਹਿੰਦੂ ਹੈ ਭਾਵੇਂ ਕੋਈ ਮੁਸਲਮਾਨ ਹੈ ਭਾਵੇਂ ਸਾਈ ਹੈ ਹਰ ਧਰਮ ਦੀ ਘਟਿੰਟੀ ਚੋਮਾ ਦੇ ਨਾਲ ਟੱਕਾ ਧਰੋ ਕਰ ਰਹੀਆਂ ਸਮੇਂ ਦੀ ਹਕੂਮਤਾਂ ਸੋ ਇਸ ਕਰਕੇ ਇਹਨਾਂ ਨੂੰ ਧਿਆਨ ਦੇਣਾ ਪਊਗਾ ਇਹ ਬਹੁਤ ਵੱਡੀ ਦੁੱਖਦਾਈ ਘਟਨਾ ਹੈ ਸਰਕਾਰ ਨੂੰ ਇਹਨਾਂ ਦੇ ਹੱਕ ਜਿਹੜੇ ਉਹ ਦੇਣੇ ਚਾਹੀਦੇ ਆ ਤੇ ਹਰ ਇੱਕ ਜਨਤਾ ਦੇ ਮਸਲੇ ਤੇ ਧਿਆਨ ਦੇਣਾ ਚਾਹੀਦਾ ਕਿਸਾਨ ਅੰਨ ਦਾਤਾ ਗਿਨੇ ਜਾਂਦੇ ਪਰ ਉਹਨਾਂ ਦੇ ਗੋਲੀਆਂ ਚਲਾਈ ਜਾਣਾ ਇਹਨੂੰ ਕਿਹਦਾ ਦੇਦੇ ਤੇ ਇਹ ਬਹੁਤ ਦੁੱਖ ਦੀ ਗੱਲ ਹੈ ਨਾ ਕਿਉਂਕਿ ਜਿਹੜੇ ਸਾਰੇ ਦੇਸ਼ ਨੂੰ ਨਹੀਂ ਅੱਜ ਕੱਲ੍ਹ ਤੇ ਵਿਦੇਸ਼ਾਂ ਦੇ ਵਿੱਚ ਵੀ ਪੰਜਾਬ ਦਾ ਅਨਪੜਾਰ ਜਾ ਰਿਹਾ ਹੈ ਤੇ ਜਿਹੜਾ ਦਿਨ ਰਾਤ ਸਪਾਂ ਦੀਆਂ ਸੜੀਆਂ ਮਿੱਧ ਕੇ ਕਿਸਾਨ ਮਜ਼ਦੂਰ ਗਰੀਬ ਜਿਹੜੇ ਨੇ ਸੰਘਰਸ਼ ਕਰਕੇ ਤੇ ਫਸਲ ਪੈਦਾ ਕਰਦੇ ਆ ਤੇ ਫਸਲ ਦਾ ਮੁੱਲ ਨਾ ਮਿਲਣਾ ਫਿਰ ਉਹਦੇ ਉੱਤੇ ਹਰ ਤਰ੍ਹਾਂ ਦੇ ਨਾਲ ਖਿੱਦਕੁਆਰੀ ਹੋਣੀ ਕੱਚੀ ਪੱਕੀ ਫਸਲ ਕਹਿ ਕੇ ਵੀ ਖੁਆਰ ਕਰਨਾ ਕਈਆਂ ਤਰ੍ਹਾਂ ਦੇ ਧੱਕੇ ਧਰੋਹ ਕੀਤੇ ਜਾਂਦੇ ਆ ਤੇ ਉਹਨਾਂ ਦੀਆਂ ਫਸਲਾਂ ਤੇ ਛੱਡੋ ਉਹਨਾਂ ਨੇ ਜਮੀਨਾਂ ਤੇ ਕਬਜ਼ਾ ਕਰਨ ਵਾਸਤੇ ਸਰਕਾਰ ਜਿਹੜੀ ਆਪਣੇ ਹੱਥ ਕੰਡੇ ਵਰਤ ਰਹੀ ਐ ਇਸ ਕਰਕੇ ਸੁਨਸ ਦੇ ਵਿੱਚ ਸਾਰਿਆਂ ਨੂੰ ਸਾਥ ਦੇਣਾ ਪਵੇਗਾ ਵਿਸ਼ਵ ਭਰ ਦੇ ਜਿਹੜੇ ਇਨਕਲਾਬੀ ਲੋਕ ਨੇ ਉਹ ਇਸ ਗੱਲ ਦੇ ਉੱਤੇ ਸਹਿਮਤ ਨੇ ਤੇ ਨਾਲ-ਨਾਲ ਚਿੰਤਾ ਦਾ ਪ੍ਰਗਟਾਵਾ ਵੀ ਕਰਦੇ ਨੇ ਕਿ ਬਹੁਤ ਵੱਡਾ ਕਿਉਂਕਿ ਅੱਗੇ ਵੀ ਪੰਜਾਬ ਦੇ ਸਿੱਖਾਂ ਨੇ ਹਿੰਦੂਆਂ ਨੇ ਮੁਸਲਮਾਨਾਂ ਨੇ ਕੁਰਬਾਨੀਆਂ ਕੀਤੀਆਂ ਇਸ ਦੇਸ਼ ਦੀ ਆਜ਼ਾਦੀ ਵਾਸਤੇ ਪਰ ਇਸ ਦੇਸ਼ ਨੇ ਪੰਜਾਬ ਨੂੰ ਕੀ ਦਿੱਤਾ ਹਰ ਵਾਰੀ ਪੰਜਾਬ ਨਾਲ ਧਰੋਹ ਕੀਤਾ ਖਾਸ ਕਰਕੇ ਤੇ ਵਿਸ਼ਵ ਦੇ ਵਿੱਚ ਵੱਸਦੇ ਪੰਜਾਬੀਆਂ ਦਾ ਘਟ ਗਿਣਤੀ ਲੋਕਾਂ ਦੇ ਨਾਲ ਜਿਹੜਾ ਹੈ ਤਕਰਾ ਤਰੋ ਤਾਂ ਹੀ ਪੰਜਾਬ ਦੇ ਲੋਕ ਜਿਹੜੇ ਆ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਬੱਚਿਆਂ ਨੂੰ ਭੇਜ ਰਹੇ ਆ ਇਹ ਤਰਾਸ ਦੀ ਹੈ ਸਾਡੀ ਸਮੇਂ ਦੀਆਂ ਹਕੂਮਤਾਂ ਨੂੰ ਧਿਆਨ ਦੇਣਾ ਪਵੇਗਾ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਦੇ ਉੱਤੇ ਜਿਹੜੀ ਗੋਲੀ ਚਲਾਈ ਗਈ ਬੈਰੀਕੇਡ ਕੀਤੇ ਗਏ ਆ ਕਿ ਕਿਸਾਨ ਆਗੂਆਂ ਨੇ ਮੰਗ ਕੀਤੀ ਹੈ ਕਿ ਇੱਥੇ ਪੱਕੀ ਇੱਕ ਤਿੱਲੀ ਜਾਲ ਲਾਈ ਜਾਵੇ ਸਾਨੂੰ ਭਾਰਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਬਿਲਕੁਲ ਬਹੁਤ ਵਧੀਆ ਸਵਾਲ ਹੈ ਕਿਉਂਕਿ ਪੰਜਾਬ ਵੱਖਰਾ ਦੇਸ਼ ਸੀਗਾ ਪੰਜਾਬ ਇੱਕ ਵੱਖਰਾ ਦੇਸ਼ ਸੀ ਬੜੀ ਸਕੀਮ ਦੇ ਨਾਲ 1947 ਵਿੱਚ ਪੰਜਾਬ ਦੀ ਵੰਡ ਕੀਤੀ ਗਈ ਅੱਧਾ ਲੈਿੰਦਾ ਪੰਜਾਬ ਪਾਕਿਸਤਾਨ ਵਿੱਚ ਚਲਾ ਗਿਆ ਬਾਕੀ ਪੰਜਾਬ ਭਾਰਤ ਵਿੱਚ ਆ ਗਿਆ ਇਹਨੂੰ ਇੱਕ ਸਟੇਟ ਬਣਾ ਦਿੱਤਾ ਜਦੋਂ ਕਿ ਪੰਜਾਬ ਇੱਕ ਆਜ਼ਾਦ ਖਿੱਤਾ ਸੀ ਅੱਜ ਵੀ ਪੰਜਾਬੀਆਂ ਵਾਸਤੇ ਜੇ ਰਸਤੇ ਬੰਦ ਕਰਦੇ ਨੇ ਤੇ ਸਿਆਣੇ ਲੋਕਾਂ ਨੇ ਵਿਦਵਾਨਾਂ ਨੇ ਜਿਹੜੇ ਸ਼ੁਭਚਿੰਤਕ ਨੇ ਉਹਨਾਂ ਨੇ ਕਿਹਾ ਕਿ ਪੱਕੇ ਤੌਰ ਦੇ ਉੱਤੇ ਤੁਸੀਂ ਇਸ ਤਰ੍ਹਾਂ ਇੱਕ ਡਿਆਲੇ ਵਾਰਡ ਲਾ ਦਿਓ ਸਾਨੂੰ ਲੋੜ ਨਹੀਂ ਬਾਹਰ ਜਾਣ ਦੀ ਕਿ ਤੁਹਾਨੂੰ ਲੋੜ ਨਹੀਂ ਪੰਜਾਬ ਵਿੱਚ ਆਉਣ ਦੀ ਜੇ ਤੁਹਾਡਾ ਸਰ ਸਕਦਾ ਹੈ ਤੇ ਸਾਡਾ ਵੀ ਸਰ ਸਕਦਾ ਹੈ ਕਿਉਂਕਿ ਅੱਜਕੱਲ੍ਹ ਹਵਾਈ ਜਹਾਜ਼ਾਂ ਦੇ ਰਾਹੀਂ ਹਰ ਤਰੀਕੇ ਦੇ ਨਾਲ ਵਿਸ਼ਵ ਵਿਆਪੀ ਵਪਾਰ ਜਿਹੜਾ ਹੈ ਇਹ ਪੰਜਾਬ ਸਰਕਾਰ ਨੂੰ ਇਸ ਗੱਲ ਦੇ ਉੱਤੇ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ